ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਰਵਿੰਦਰ ਸਿੰਘ ਨੂੰ ਆਪਣਾ ਮੁਕਤਸਰ ਸਾਹਿਬ ਦੀ ਜੇਲ੍ਹ 'ਚ ਮਿਲ ਕੇ ਆਏ ਹਾਂ। ਅਸੀਂ ਉਹਨੂੰ ਪੁੱਛਿਆ ਵੀ ਇਹ ਹਮਲੇ ਦੀ ਗੱਲ ਗਈ ਬਾਹਰ, ਤਾਂ ਉਹ ਪਰਸੋਂ ਸ਼ਨੀਵਾਰ ਨੂੰ ਹੀ ਸਵੇਰੇ ਮਾਨਸਾ ਜੇਲ੍ਹ 'ਚੋਂ ਮੁਕਤਸਰ ਸ਼ਿਫਟ ਕਰਤਾ। ਉਹ ਕਹਿੰਦਾ ਵੀ ਹਾਂ, ਜਦੋਂ ਮੈਨੂੰ ਇਹ ਜੇਲ੍ਹ ਵਾਲਿਆਂ ਨੂੰ ਪਤਾ ਨਹੀਂ ਸੀ ਤੇ ਉੱਥੇ ਤਾਂ ਇਹ 'ਤੇ ਸਿਕਿਉਰਿਟੀ ਕਾਫੀ ਲਾਈ ਹੋਈ ਸੀ ਮਾਨਸਾ, ਵੀ ਇਹਨਾਂ ਨੂੰ ਜੋ ਆਇਆ ਉਹ ਅਣਜਾਣ ਬੰਦਾ ਸੀ, ਉਹਨੂੰ ਦੱਸਿਆ ਭਾਈ ਮੈਨੂੰ ਇਹਨਾਂ 'ਚ ਬੰਦ ਨਾ ਕਰੀ ਨਸ਼ੇੜੀਆਂ 'ਚ, ਵੀ ਮੇਰਾ ਨਾਂ ਮੈਂ ਹੋ ਰੱਖਿਆ ਆਈਜੈਕ, ਵੀ ਇਹਨਾਂ ਨਾਲ ਮੇਰੀ ਲੜਾਈ ਹੋ ਸਕਦੀ ਹੈ, ਇਹ ਮੇਰੇ 'ਤੇ ਹਮਲਾ ਕਰਨਗੇ, ਕਿਉਂ ਇਹ ਨਸ਼ੇ ਕਰਦੇ ਨੇ ਤੇ ਵੇਚਦੇ ਨੇ, ਮੈਂ ਨਸ਼ੇ ਛਡਾਉਣਾ। ਫਿਰ ਵੀ ਕਹਿੰਦਾ ਜਦੋਂ ਉਹ ਇਕੱਠੇ ਹੋ ਕੇ ਉਹਨਾਂ ਨੇ ਕੋਈ ਜਿਵੇਂ ਆਪਣੀ ਗਰਿੱਲ ਹੁੰਦੀ ਆ, ਗਰਿੱਲ ਦੇ ਉਹ ਤੋੜ ਲਏ, ਜਿਵੇਂ ਚਮਚਿਆਂ ਦੇ ਇਹ ਚਾਕੂ ਬਣਾ ਲੈਂਦੇ ਨੇ, ਉਹਨਾਂ ਨੇ ਸਕੀਮ ਬਣਾ ਕੇ 150-200 ਬੰਦੇ ਨੇ ਨਸ਼ੇੜੀਆਂ ਨੇ ਜਦੋਂ ਸਾਹਮਣੇ ਹੋਏ ਹਮਲਾ ਕਰਨ ਲਈ, ਤਾਂ ਇਸ ਨੂੰ ਵੀ ਕੋਈ ਝਾੜੂ ਝੂੜੂ ਦਾ ਕੁਛ ਮਿਲ ਗਿਆ, ਇਹਨੇ ਉਹ ਚੱਕ ਲਿਆ। ਉਹ ਚੱਕਣ ਤੋਂ ਬਾਅਦ ਜਦੋਂ ਕਹਿੰਦਾ ਆਜੋ ਬੋਲਿਆ, ਇਹਦੇ ਨਾਲ ਦੇ ਭੱਜ ਕੇ ਉੱਠ ਕੇ ਆ ਕੇ ਦੋ ਚਾਰ ਇਹਦੇ ਨਾਲ ਦੇ ਦੋਸਤ ਵੀ ਹੈਗੇ ਸੀ ਉੱਥੇ, ਜਦੋਂ ਉਹ ਆਏ ਦੇਖਿਆ, ਫਿਰ ਉਹ ਨਸ਼ੇੜੀਆਂ ਨੂੰ ਜਦੋਂ ਸਾਹਮਣੇ ਹਮਲਾ ਕਰ ਦਿੰਦੇ ਪਰਵਿੰਦਰ ਸਿੰਘ ਤੇ, ਜਦੋਂ ਉਹਨਾਂ ਨੇ ਪਰਵਿੰਦਰ ਸਿੰਘ ਦੇ ਡੌਲੇ ਦੇਖੇ ਤੇ ਉਹਦਾ ਜੁੱਸਾ ਦੇਖਿਆ, ਫਿਰ ਉਹ ਠੰਡੇ ਪੈ ਗਏ। ਹਮਲੇ ਦੀ ਪੂਰੀ ਬਿਉਂਤ ਸੀ, ਇਹ ਨਹੀਂ ਪਤਾ ਸਰਕਾਰ ਵੱਲੋਂ ਸੀ ਕਿਹਦੇ ਵੱਲੋਂ ਸੀ, ਤੇ ਪਰ ਉਹ ਹਮਲੇ ਦੀ ਬਿਉਂਤ ਟਲ ਗਈ। ਬਾਅਦ ਨਹੀਂ ਸਾਡੇ ਜਾਬਰ ਸਿੰਘ ਤੋਂ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ ਲਖਨਪਾਲ ਐਡਵੋਕੇਟ ਮਾਨਸਾ ਤੋਂ। ਮੈਂ ਪਰਮਿੰਦਰ ਝੋਟਾ ਜਿਹੜਾ ਨਸ਼ਿਆਂ ਦੇ ਖਿਲਾਫ ਜੰਗ ਲੜ ਰਿਹਾ ਪੂਰੇ ਪੰਜਾਬ ਦੇ ਸਾਰੇ ਵਾਸੀਆਂ ਨੂੰ ਪਤਾ ਹੈਗਾ, ਮੈਂ ਉਹਦਾ ਵਕੀਲ ਹੈਗਾ। ਉਹਦੇ ਨਾਲ ਫਾਦਰ ਸਾਹਿਬ ਭੀਮ ਸਿੰਘ ਜੀ ਨੇ, ਸਾਰੀ ਟੀਮ ਐਂਟੀ ਡਰੱਗ ਦੀ ਸਾਡੀ ਸਾਰੀ ਟੀਮ ਨਾਲ ਆਈ ਹੋਈ ਹੈ, ਇੰਦੀ ਮੁੰਸ਼ੀ ਸਾਰੇ ਸਾਡੇ ਨਾਲ ਨੇ। ਤਾਂ ਸਾਨੂੰ 2 ਦਿਨ ਪਹਿਲਾਂ ਮਾਨਸਾ ਜੇਲ੍ਹ ਦੇ ਵਿੱਚ ਝੋਟਾ 93 ਨੰਬਰ FIR ਦੇ ਵਿੱਚ ਮਾਨਸਾ ਜੇਲ੍ਹ ਦੇ ਵਿੱਚ ਬੰਦ ਸੀਗਾ, ਤਾਂ ਉਹਨੂੰ 2 ਦਿਨ ਪਹਿਲਾਂ ਮੁਕਤਸਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਚੁੱਪ ਚਪੀਤੇ ਸਰਕਾਰ ਵੱਲੋਂ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ, ਅਸੀਂ ਇਸ ਗੱਲ ਦਾ ਵਿਰੋਧ ਜਤਾ ਰਹੇ ਸੀਗੇ। ਇੱਕ ਪਾਸੇ ਤਾਂ ਸਰਕਾਰ ਸਾਡੇ ਨਾਲ ਮੀਟਿੰਗਾਂ ਕਰ ਰਹੀ ਹੈ ਵੀ ਕਿਸ ਤਰ੍ਹਾਂ ਜਿਹੜਾ ਝੋਟੇ ਦੇ ਖਿਲਾਫ ਝੂਠੇ ਪਰਚੇ ਦੇ ਵਿੱਚ ਉਹ ਅੰਦਰ ਬੈਠਾ ਹੈਗਾ, ਕਿਸ ਤਰ੍ਹਾਂ ਉਹਦਾ ਹੱਲ ਕੀਤਾ ਜਾਵੇ, ਉਹਨੂੰ ਇਨਸਾਫ ਦਿੱਤਾ ਜਾਵੇ ਤੇ ਉਹਨੂੰ ਰਿਹਾ ਕੀਤਾ ਜਾਵੇ। ਦੂਸਰੇ ਪਾਸੇ ਸਰਕਾਰ ਨੇ ਜਦੋਂ ਜਿੰਨਾ ਸਾਨੂੰ ਪਤਾ ਲੱਗਿਆ ਵੀ ਨਾ ਤਾਂ ਉਹਦੀ ਕੋਈ ਸ਼ਿਕਾਇਤ ਸੀ, ਨਾ ਕੋਈ ਕੰਪਲੇਂਟ ਸੀ, ਨਾ ਹੀ ਉਹਨੇ ਕੋਈ ਡੈਕੋਰਮ ਭੰਗ ਕੀਤਾ ਸੀਗਾ ਜੇਲ੍ਹ ਦਾ, ਉਹਦੀ ਸਰਕਾਰ ਉਹਦੀ ਬਦਲੀ ਇੱਥੇ ਮੁਕਤਸਰ ਸਾਹਿਬ ਕਰ ਦਿੰਦੀ ਹੈ। ਤਾਂ ਜਦੋਂ ਮੁਕਤਸਰ ਸਾਹਿਬ ਉਹਦੀ ਬਦਲੀ ਕਰ ਦਿੰਦੀ ਹੈ ਤਾਂ ਸਾਨੂੰ ਇੱਕ ਦੋ ਮੈਸੇਜ ਆਉਂਦੇ ਨੇ ਵੀ ਪਰਮਿੰਦਰ ਝੋਟੇ ਦੇ ਉੱਤੇ ਕੋਈ ਹਮਲਾ ਹੋਣ ਦੀ ਤਿਆਰੀ ਹੈ ਜੇਲ੍ਹ ਦੇ ਵਿੱਚ, ਕੋਈ ਨੁਕਸਾਨ ਪਹੁੰਚਾ, ਕੁਛ ਗਲਤ ਅਨਸਰ ਉੱਥੇ ਹੈਗੇ ਨੇ, ਹੋ ਸਕਦਾ ਉਹ ਸਰਕਾਰ ਦੀ ਕੋਈ ਸ਼ਰਾਰਤ ਹੋਵੇ, ਸਰਕਾਰ ਦੀ ਕੋਈ ਚਾਲ ਹੋਵੇ। ਤਾਂ ਮੈਂ ਉਹਦੇ ਫਾਦਰ ਸਾਹਿਬ, ਸਾਡੀ ਐਂਟੀ ਡਰੱਗ ਦੀ ਸਾਰੀ ਟੀਮ ਨੇ ਇਸ ਗੱਲ ਦਾ ਉਹ ਕੀਤਾ, ਇੱਥੇ ਜ਼ਾਹਰ ਕੀਤਾ ਵੀ ਇਹ ਬੜਾ ਚਿੰਤਾ ਦਾ ਵਿਸ਼ਾ ਹੈਗਾ, ਹੋ ਸਕਦਾ ਕੋਈ ਸਰਕਾਰ ਦੀ ਚਾਲ ਹੋਵੇ, ਝੋਟੇ ਦੇ ਨੁਕਸਾਨ ਜਾਨ ਮਾਲ ਨੂੰ ਖਤਰਾ ਹੋਵੇ। ਤਾਂ ਇਮੀਡੀਏਟਲੀ ਫਿਰ ਅਸੀਂ ਸਵੇਰੇ ਇੱਕ SSP ਸਾਹਿਬ ਮਾਨਸਾ ਨੂੰ ਐਪਲੀਕੇਸ਼ਨ ਦੇ ਕੇ ਆਂਦੀ ਹੈ ਵੀ ਜੀ ਇਹ ਪਰਮਿੰਦਰ ਨੂੰ ਜਿਹੜਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਹੈਗਾ, ਇੱਕ ਤਾਂ ਸਾਨੂੰ ਉਹਦਾ ਕਾਰਨ ਦੱਸਿਆ ਜਾਵੇ ਕੀ ਕਾਰਨ ਆ ਉਹਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਤੁਸੀਂ ਮਾਨਸਾ ਤੋਂ ਮੁਕਤਸਰ ਸਾਹਿਬ ਸ਼ਿਫਟ ਕੀਤਾ ਹੈਗਾ। ਦੂਸਰਾ ਵੀ ਜਿਹੜੀ ਉਹਦੇ ਸਾਡੇ ਕੋਲੇ ਗੱਲ ਆਈ ਹੈ ਵੀ ਉਹਦੇ ਖਿਲਾਫ ਕੋਈ ਬੰਦੇ ਸਾਜ਼ਿਸ਼ ਰਚ ਰਹੇ ਨੇ, ਉਹਦੇ ਤੇ ਅਟੈਕ ਕਰਨ ਜਾ ਰਹੇ ਸੀਗੇ, ਉਹਦੀ ਵੀ ਸੱਚਾਈ ਜਿਹੜੀ ਲਿਆਂਦੀ ਜਾਵੇ।
ਤੀਸਰੀ ਗੱਲ ਇਹ ਸੀ ਵੀ ਹੁਣ ਉਹਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਫਿਰ ਅਸੀਂ ਉਹ ਸਾਰੀਆਂ ਗੱਲਾਂ ਨੂੰ ਕਨਕਲੂਡ ਕਰਕੇ ਇੱਕ ਐਪਲੀਕੇਸ਼ਨ ਮੂਵ ਕੀਤੀ। ਉਸ ਤੋਂ ਬਾਅਦ ਮੈਂ ਬਤੌਰ ਵਕੀਲ ਅਤੇ ਉਹਦੇ ਫਾਦਰ ਸਾਹਿਬ ਭੀਮ ਸਿੰਘ ਜੀ, ਅਸੀਂ ਉਹਨਾਂ ਦੀ ਇੱਕ ਮੁਲਾਕਾਤ ਕਰਕੇ ਆਏ ਹਾਂ ਅਤੇ ਮੁਲਾਕਾਤ ਦੇ ਵਿੱਚ ਉਹ ਸਾਰੀਆਂ ਗੱਲਾਂ ਪਰਮਿੰਦਰ ਨਾਲ ਹੋਈਆਂ। ਪਰਮਿੰਦਰ ਨੇ ਸਾਰੀ ਗੱਲ ਦੱਸੀ ਵੀ ਜਦੋਂ ਉਹ ਇੱਥੇ ਆਇਆ ਤਾਂ ਕੁਛ ਸ਼ਰਾਰਤੀ ਅਨਸਰ ਉਹਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀਗੇ, ਪਰ ਕੁਛ ਉਹਦੇ ਨਾਲ ਦੇ ਕੋਈ ਬੰਦੇ ਹੁੰਦਾ ਆਪਣਾ ਗਰੁੱਪ ਕੋਈ ਪੁਰਾਣਾ, ਉਹਦੇ ਬੰਦੇ ਜਾਣ ਪਛਾਣ ਦੇ ਸੀਗੇ ਅਤੇ ਉੱਥੇ ਅਫਸਰਾਂ ਨੇ ਵੀ ਕੋਆਪਰੇਟ ਕੀਤਾ। ਜਿਹੜੇ ਉੱਥੋਂ ਜੇਲ੍ਹ ਸੁਪਰਡੈਂਟ ਸੀ, ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹੋ ਜਿਹੀ ਘਟਨਾ ਹੋਣ ਜਾ ਰਹੀ ਹੈ ਤਾਂ ਉਹਨਾਂ ਨੇ ਕੋਆਪਰੇਟ ਕੀਤਾ ਅਤੇ ਬਾਅਦ 'ਚ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈਗਾ ਵੀ ਭਵਿੱਖ ਦੇ ਵਿੱਚ ਅਜਿਹੀ ਕੋਈ ਘਟਨਾ ਨਹੀਂ ਹੁੰਦੀ। ਪਰ ਕਿਉਂਕਿ ਸਾਡੀ ਇਹ ਸ਼ੱਕ ਆ, ਸਾਡੀ ਚਿੰਤਾ ਹੈਗੀ ਵੀ ਪਰਮਿੰਦਰ ਝੋਟੇ ਨੇ ਅੱਜ ਤੱਕ ਜਿੰਨਾ ਟਾਈਮ ਉਹ ਮਾਨਸਾ ਜੇਲ੍ਹ ਦੇ ਵਿੱਚ ਰਿਹਾ, ਉਹ ਕੋਈ ਡੈਕੋਰਮ ਭੰਗ ਨਹੀਂ ਕੀਤਾ, ਅਨੁਸ਼ਾਸਨ ਨਹੀਂ ਜੇਲ੍ਹ ਦਾ ਭੰਗ ਕੀਤਾ, ਕਿਸੇ ਅਫਸਰ ਦੀ ਕੰਪਲੇਂਟ ਨਹੀਂ ਹੋਈ ਹੈਗੀ, ਝੋਟੇ ਦੀ ਕੋਈ ਕੰਪਲੇਂਟ ਨਹੀਂ ਹੈਗੀ। ਇਸ ਕਰਕੇ ਉਹਦੀ ਜੇਲ੍ਹ ਬਦਲੀ ਕਿਉਂ ਕੀਤੀ ਗਈ, ਸਾਨੂੰ ਇਸ ਗੱਲ ਦਾ ਚਿੰਤਾ ਸੀ। ਤਾਂ ਅਸੀਂ ਅੱਜ ਜੇਲ੍ਹ ਸੁਪਰਡੈਂਟ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ, ਪਰ ਇਹ ਬੜਾ ਚਿੰਤਾ ਦਾ ਵਿਸ਼ਾ ਹੈਗਾ। ਉਸ ਵਿਸ਼ੇ ਦੇ ਆਧਾਰ 'ਤੇ ਅੱਜ ਸਾਡੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ। ਤਾਂ ਇੱਕ ਮੈਸੇਜ ਆ ਜਿਹੜਾ ਪਰਮਿੰਦਰ ਹੋਰਾਂ ਨੇ ਦੋ ਤਿੰਨ ਮੈਸੇਜ ਦਿੱਤੇ ਨੇ, ਜਿਹੜੇ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੀ ਪੰਜਾਬ ਦੀ ਜਨਤਾ ਨੂੰ ਦੇਣਾ ਚਾਹੁੰਦਾ ਗਾ। ਤਾਂ ਪਹਿਲਾਂ ਉਹਨੇ ਇਹ ਕਿਹਾ ਵੀ ਜਿਹੜਾ ਇਹ ਪਰਮਿੰਦਰ ਝੋਟਾ ਅੱਜ ਜ਼ਮਾਨਤ ਨਹੀਂ ਲਵੇਗਾ, ਨਾ ਹੀ ਉਹ ਦਬਿਆਗਾ, ਨਾ ਹੀ ਉਹ ਦਬੇਗਾ। ਪਰਮਿੰਦਰ ਹਮੇਸ਼ਾ ਜਿਹੜਾ ਇੱਕ ਸੱਚ ਦੀ ਲੜਾਈ 'ਤੇ ਚੱਲਿਆ ਹੈਗਾ, ਨਸ਼ੇ ਖਤਮ ਕਰਨ ਵਾਸਤੇ ਚੱਲਿਆ, ਸਿੰਥੈਟਿਕ ਨਸ਼ਿਆਂ ਦੇ ਖਿਲਾਫ ਉਹਨੇ ਇਹ ਜੰਗ ਸ਼ੁਰੂ ਕੀਤੀ ਅਤੇ ਜਾਰੀ ਰਹੂਗੀ। ਅਤੇ ਅਸੀਂ ਸਾਰੀ anti drug team, anti drug force, ਸਾਰੀ ਟੀਮ ਉਹਦੇ ਨਾਲ ਆਂਗੇ। ਪਹਿਲਾਂ ਉਹਨੇ ਗੱਲ ਕਹੀ ਹੈ ਵੀ ਜਿਹੜਾ ਇਹ ਸਾਡਾ ਸੰਘਰਸ਼ ਹੈਗਾ, ਇਹ ਸੰਘਰਸ਼ ਨੂੰ ਹੁਣ ਸਮਾਂ ਆ ਗਿਆ, ਇਹਨੂੰ ਤੇਜ਼ ਕਰਨ ਦਾ ਹੋਰ ਸਮਾਂ ਆ ਗਿਆ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਨੇ, ਕਿਉਂਕਿ ਪਰਮਿੰਦਰ ਨੂੰ ਅੰਦਰ ਬੈਠਿਆਂ ਨੂੰ ਬਹੁਤ ਦਿਨ ਹੋ ਗਏ, ਤਕਰੀਬਨ ਉਹਨੂੰ 37 38 ਦਿਨ ਹੋ ਗਏ, 38 ਦਿਨ ਉਹਨੂੰ ਅੰਦਰ ਬੈਠੇ ਨੂੰ ਹੋ ਗਏ। ਤਾਂ ਅੱਜ ਤੱਕ ਪੰਜਾਬ ਸਰਕਾਰ ਆ ਜਿਹੜੀ ਕੋਈ ਸਾਰਥਕ ਹੱਲ ਨਹੀਂ ਕਰ ਸਕੀ। ਪੰਜਾਬ ਸਰਕਾਰ ਇਹ ਨਹੀਂ ਦੱਸ ਸਕੀ ਵੀ ਉਹਨੂੰ ਹੁਣ ਜਿਹੜਾ ਇਹ ਝੂਠਾ ਪਰਚਾ, ਕਿਉਂਕਿ ਇੱਕ ਪਾਸੇ ਤਾਂ ਸਾਡੇ ਨਾਲ ਤਕਰੀਬਨ ਜਿਹੜੇ ਇਹਨਾਂ ਦੀ ਹਾਇਰ ਅਥਾਰਟੀਜ਼ ਨੇ ਉਹਨਾਂ ਦੀਆਂ ਸਾਡੇ ਨਾਲ ਮੁਲਾਕਾਤ ਹੋਈਆਂ ਨੇ, ਮੀਟਿੰਗਸ ਹੋਈਆਂ ਨੇ। ਇੱਕ ਲਾਸਟ ਦਿਨ ਮੁਲਾਕਾਤ ਜਿਹੜੀ ਸਾਡੀ ਚੰਡੀਗੜ੍ਹ ਦੇ ਵਿੱਚ ADGP Jaskaran Singh ਜੀ ਨਾਲ ਹੋਈ ਸੀਗੀ ਅਤੇ ਹੋਰ ਵੀ ਪੁਲਿਸ ਆਫੀਸਰ ਹੈਗੇ ਸੀਗੇ, ਸਾਡਾ 25 ਮੈਂਬਰਾਂ ਦਾ ਵਫਦ ਉੱਥੇ ਜਾ ਕੇ ਉਹਨਾਂ ਨੂੰ ਮਿਲਿਆ ਸੀਗਾ। ਅਤੇ ਉਸ ਮੀਟਿੰਗ ਤੋਂ ਬਾਅਦ ਹੀ ਸਾਨੂੰ ਉੱਥੇ ਉਹਨਾਂ ਨੇ ਇਹ ਗੱਲ ਵਿਸ਼ਵਾਸਨ ਦਵਾਇਆ ਸੀ ਵੀ ਜਿਹੜੀ ਕੋਈ ਵੀਡੀਓ ਦੀ ਗੱਲ ਕਰਦੇ ਨੇ, ਉਹ ਵੀਡੀਓ ਦੀ ਅਸੀਂ ਇਨਕੁਆਇਰੀ ਕਰਕੇ ਜੇ ਉਹ ਪਾਈ ਜਾਂਦੀ ਹੈ ਤਾਂ ਅਸੀਂ ਇਹ ਪਰਚਾ ਖਾਰਜ ਕਰ ਦਾਂਗੇ, ਇਹਦਾ ਸਾਰਥਕ ਹੱਲ ਕੱਢਾਂਗੇ। ਪਰ ਜਦੋਂ ਉਹ ਮੀਟਿੰਗ ਹੁੰਦੀ ਹੈ, ਨੈਕਸਟ ਡੇ ਪਰਮਿੰਦਰ ਝੋਟੇ ਦੀ ਜੇਲ੍ਹ ਬਦਲੀ ਕਰ ਦਿੱਤੀ ਜਾਂਦੀ ਹੈ, ਜਿਸ ਨਾਲ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਨਵਾਂ ਰੋਸ ਪੈਦਾ ਹੋ ਗਿਆ। ਕਿਉਂਕਿ ਜਿੱਦੇ 14 ਤਰੀਕ ਨੂੰ ਸਾਡਾ ਇਹ ਮਹਾਂ ਰੈਲੀ ਸੀਗੀ, ਤਾਂ ਸਰਦਾਰ ਨਾਨਕ ਸਿੰਘ ਜੀ ਜਿਹੜੇ SSP Mansa ਨੇ, ਉਹਨਾਂ ਨੇ ਉੱਥੇ ਆ ਕੇ ਸਾਰੇ ਇਕੱਠ ਨੂੰ ਆਸ਼ਵਾਸਨ ਦਿੱਤਾ ਸੀਗਾ ਵੀ ਪੋਜ਼ੀਟਿਵਲੀ ਇਹਨੂੰ ਸਾਰਾ ਹੈਂਡਲ ਕੀਤਾ ਜਾਊਗਾ ਅਤੇ ਹੋ ਸਕਦਾ ਇਹਦਾ ਕੋਈ ਚੰਗਾ ਪ੍ਰਭਾਵ ਆ, ਜਿਹੜਾ ਚੰਗਾ ਰਿਜ਼ਲਟ ਅਸੀਂ ਤੁਹਾਨੂੰ ਜਲਦੀ 2-4 ਦਿਨਾਂ ਦੇ ਵਿੱਚ ਦੇ ਦਾਂਗੇ। ਪਰ 2-4 ਦਿਨ ਦੇ ਵਿੱਚ ਕੀ ਹੁੰਦਾ ਹੈਗਾ, ਸਾਡਾ ਜਿਹੜਾ ਪਰਮਿੰਦਰ ਝੋਟੇ ਦੀ ਜੇਲ੍ਹ ਬਦਲੀ ਕਰ ਦਿੱਤੀ ਜਾਂਦੀ ਹੈ। ਅੱਜ ਉਹ ਸਾਰਾ ਜਿਹੜਾ ਸਿਸਟਮ ਸੈੱਟ ਕਰਨ ਵਾਸਤੇ, ਦੇਖਣ ਵਾਸਤੇ ਅਸੀਂ ਵੀ ਸਾਡਾ ਬੱਚਾ ਇੱਥੇ ਸੇਫ ਆ, ਉਹਦੇ ਪਰਿਵਾਰਕ ਮੈਂਬਰ ਤੇ ਮੈਂ ਬਤੌਰ ਵਕੀਲ ਅੱਜ ਪਰਮਿੰਦਰ ਝੋਟੇ ਨੂੰ ਮਿਲੇ ਸੀਗੇ।
ਦੇਖੋ, ਜ਼ਮਾਨਤ ਨਹੀਂ ਲਾਉਣੀ, ਇਹ ਤਾਂ ਸ਼ੁਰੂ ਤੋਂ ਹੀ ਸਾਡਾ ਇੱਕ ਸੁਨੇਹਾ ਹੈਗਾ ਗਾ। ਸਾਰੇ ਪਰਿਵਾਰ ਦੀ ਵੀ ਇਹੀ ਸਹਿਮਤੀ ਹੈ ਤੇ ਪਰਿਵਾਰ ਦੀ ਵੀ ਇਹੀ ਹੈ, ਝੋਟੇ ਦੀ ਵੀ ਇਹੀ ਹੈ, ਸਾਰੀ ਜਥੇਬੰਦੀਆਂ ਦੀ ਵੀ ਇਹੀ ਹੈ।
ਝੂਠੇ ਪਰਚੇ ਰੱਦ ਕੀਤੇ ਜਾਣ।
ਜਿਹੜਾ ਦੂਸਰਾ ਹੈਗਾ, ਉਹ ਕਹਿੰਦਾ ਵੀ ਇਸ ਸੰਘਰਸ਼ ਨੂੰ ਤੁਸੀਂ, ਕਿਉਂਕਿ ਉਹਨੂੰ ਇਕੱਲੇ ਅਸੀਂ ਨਹੀਂ, ਉਹਨੂੰ ਪੰਜਾਬ ਦੇ ਲੋਕ ਉਹਦੀ ਚਿੰਤਾ ਕਰਦੇ ਨੇ, ਪੂਰੀ ਦੁਨੀਆ ਉਹਨੂੰ ਮਿਲਣ ਜਾਂਦੀ ਹੈ, ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੀ ਹਰੇਕ ਨਾਲ ਗੱਲਬਾਤ ਹੁੰਦੀ ਹੈ। ਤਾਂ ਉਹ ਕਿਹਾ ਵੀ ਇਹ ਸੰਘਰਸ਼ ਜਿਹੜਾ ਅਸੀਂ ਭਵਿੱਖ ਦੇ ਵਿੱਚ ਹੁਣ ਇਹਨੂੰ ਹੋਰ ਤੇਜ਼ ਕਰਾਂਗੇ, ਜਿਹੜੇ ਲੀਗਲੀ ਪ੍ਰੋਸੈਸ ਅਡਾਪਟ ਕਰਕੇ ਅਸੀਂ ਜਿਹੜਾ ਜਿਹੜਾ ਵੀ ਤਰੀਕਾ ਹੋਊਗਾ, ਅਸੀਂ ਉਹਨੂੰ ਗ੍ਰਿਫਤਾਰੀਆਂ ਵੀ ਦੇਵਾਂਗੇ। ਸਾਡੀ ਐਂਟੀ ਡਰੱਗ ਟੀਮ, ਸਾਡੀ ਸਾਰੀ ਜਥੇਬੰਦੀਆਂ। ਫਿਰ ਅਸੀਂ ਜਿਵੇਂ ਤੁਸੀਂ ਦੇਖੋ, ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਚੀਜ਼ ਦੀ ਸ਼ਲਾਘਾ ਕੀਤੀ ਹੈ ਵੀ ਪੰਜਾਬ ਦੇ ਜਿਹੜੇ ਮੁੰਡੇ ਨੇ, ਜਿਹੜੇ ਯੂਥ ਆ ਪੰਜਾਬ ਦਾ, ਉਹ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ। ਤਾਂ ਅਸੀਂ ਇਸ ਗੱਲ ਨੂੰ ਜ਼ਾਹਰ ਮਨ ਦੇ ਵਿੱਚ ਰੱਖਦੇ ਹੋਏ ਹੁਣ ਅਸੀਂ ਰੇਲਾਂ ਰੋਕਾਂਗੇ। ਇਹ 'ਚ ਪਰਮਿੰਦਰ ਦੀਆਂ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਉਹਦੇ ਮਨ ਦੀਆਂ ਗੱਲਾਂ ਸੀਗੀਆਂ। ਇੱਕ ਤਾਂ ਤੁਸੀਂ ਰੇਲਾਂ ਰੋਕੋ, ਗ੍ਰਿਫਤਾਰੀਆਂ ਦਿਓ, ਜੇਲ੍ਹਾਂ ਭਰੋ। ਸਾਰੇ ਸਾਰੇ ਪੰਜਾਬ ਦੇ ਯੂਥ ਨੂੰ ਇਹ ਵੀ ਇਕੱਠ, ਹਮੇਸ਼ਾ ਇਕੱਠ ਦੇ ਉੱਪਰ ਰਹੋ, ਇਕੱਠ ਬਣਾ ਕੇ ਰੱਖੋ, ਏਕਾ ਬਣਾ ਕੇ ਰੱਖੋ, ਤਾਂ ਜੋ ਪੰਜਾਬ ਦੇ ਵਿੱਚ ਇਹ ਸਿੰਥੈਟਿਕ ਨਸ਼ੇ ਨੂੰ ਖਤਮ ਕੀਤਾ ਜਾ। ਹਾਂ, ਬਿਲਕੁਲ, ਉਹ ਗੱਲ ਜਿੰਨੀ ਗੱਲ ਸੀਗੀ, ਉਹ ਗੱਲ 100% ਸਹੀ ਸੀਗੀ। ਲੋਕ ਕੁਛ ਕੁ ਇਹਦੇ ਵਿੱਚ ਸ਼ਰਾਰਤੀ ਅਨਸਰ ਸੀਗੇ, ਉਹ ਪ੍ਰੈਪਰੇਸ਼ਨ ਦੇ ਵਿੱਚ ਸੀਗੇ, ਤਿਆਰੀ ਕਰਨ ਦੇ ਵਿੱਚ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਹੈਗਾ ਵੀ ਕਿ ਉੱਥੇ ਪਰਮਿੰਦਰ ਦੇ ਕੁਝ ਪੁਰਾਣੇ ਸਾਥੀ, ਕੋਈ ਸਾਡੇ ਏਰੀਆ ਦੇ, ਕਿਉਂਕਿ ਮੁਕਤਸਰ ਸਾਡਾ ਏਰੀਆ ਨਹੀਂ ਹੈਗਾ, ਮਾਨਸਾ ਦੇ ਕੁਝ ਸਾਥੀ ਕਿਸੇ ਨਾ ਕਿਸੇ ਕੇਸ ਦੇ ਵਿੱਚ ਬੰਦ ਨੇ, ਤਾਂ ਉਹ ਸਾਰੇ ਜਦੋਂ ਇਕੱਠੇ ਹੋ ਗਏ, ਦੋਨੇ ਪਾਸੇ ਗਰੁੱਪ ਇਕੱਠੇ ਹੋ ਗਏ, ਤਾਂ ਉਹ ਲੜਾਈ ਟਲ ਗਈ। ਕੋਈ ਸੱਟ ਫੇਟ ਨਹੀਂ, ਕਿਉਂਕਿ ਲੜਾਈ ਹੋਈ ਨਹੀਂ, ਲੜਾਈ ਹੋਣ ਦੇ ਚਾਂਸ ਸੀਗੇ। ਤਾਂ ਉਹ ਜਦੋਂ ਬਰਾਬਰ ਦੇ ਧੜੇ, ਬਰਾਬਰ ਦੇ ਬੰਦੇ ਇਕੱਠੇ ਹੋ ਗਏ, ਤਾਂ ਦੋਨਾਂ ਧਿਰਾਂ ਨੇ, ਜਿਹੜੀ ਉਹ ਦੂਜੀ ਧਿਰ ਸੀਗੀ, ਉਹਨੇ ਸਮਝਿਆ ਵੀ ਹੁਣ ਅਸੀਂ ਉਹਨਾਂ ਤੇ ਹਾਵੀ ਹੋ ਜਾਣਗੇ ਝੋਟੇ ਹੋਰ, ਇਸ ਕਰਕੇ ਉੱਥੇ ਲੜਾਈ ਨਹੀਂ ਹੋਈ। ਤੇ ਇਹ ਤੋਂ ਬਾਅਦ ਅਸੀਂ ਇਹੀ ਸੰਭਾਵਨਾ ਭਵਿੱਖ ਦੇ ਵਿੱਚ ਕਰਾਂਗੇ ਵੀ ਪ੍ਰਸ਼ਾਸਨ ਆ ਜਰਾ ਤੇ ਸਰਕਾਰ ਆ, ਇਹੋ ਜਿਹੀ ਕੋਈ ਘਟਨਾ ਨਹੀਂ ਹੋਣ ਦੇਊਗੀ।